ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਅੱਠਵੇਂ ਸ਼ਬਦ ਆਰੰਭ ਹੁੰਦੇ ਹਨ। ਆਓ ਆਪਣੀ ਰਸਨਾ ਤੋਂ ਸਤਿਗੁਰੂ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ। ਗੁਜਰੀ ਮਹੱਲਾ ਪੰਜਵਾਂ, ਪੰਚ ਪਦਾ ਘਰ ਦੂਜਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਗੁਜਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਪੰਚ ਪਦਾ ਆਰੰਭ ਹੁੰਦੀ ਹੈ। ਪੰਚ ਪਦੇ ਦਾ ਭਾਵ ਹੁੰਦਾ ਹੈ ਕਿ ਪੰਜ ਪਦਿਆਂ ਵਾਲਾ ਸ਼ਬਦ, ਪੰਜ ਪਹਿਰਿਆਂ ਵਾਲਾ, ਪੰਜ ਬੰਦਾਂ ਵਾਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ। ਦੂਜੇ ਘਰ ਦੇ ਵਿੱਚ ਸੁਰ ਤਾਲ ਦੇ ਵਿੱਚ ਗਾਉਣ ਦੀ ਹਦਾਇਤ ਕਰਦੇ ਹਨ ਮਹਾਰਾਜ। ਮੰਗਲਾਚਰਨ ਪਾਤਸ਼ਾਹ ਜੀ ਕਰਦੇ ਹੋਏ ਸ਼ਬਦ ਦੀ ਰਮਤਾ ਕਰਦੇ ਹਨ ਕਿ ਪਹਿਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਏਕੋ ਹੈ, ਇੱਕ ਸਰੂਪ ਹੈ, ਸਾਰੇ ਬ੍ਰਹਮੰਡਾਂ ਦਾ ਉਹ ਹਰੀ ਮਾਲਕ ਹੈ, ਜਿਹਦੀ ਮੂਰਤ ਮਹਾਰਾਜ ਜੀ ਕਹਿੰਦੇ ਸੱਤ ਹੈ, ਕਾਲ ਤੋਂ ਰਹਿਤ ਹੈ ਉਹ ਗੁਰ ਪ੍ਰਸਾਦ। ਸੱਚੇ ਗੁਰੂ ਦੀ ਵੀ ਮੇਲ ਦੇ ਨਾਲ, ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੈ। ਪ੍ਰਥਮੈ ਗਰਭ ਮਾਤਾ ਕੈ ਵਾਸਾ, ਉਹਾ ਛੋੜ ਧਰਨ ਮੈਂ ਆਇਆ। ਚਿੱਤਰ ਸਾਲ ਸੁੰਦਰ ਬਾਗ ਮੰਦਰ, ਸੰਗ ਨਾ ਕਛਹੂ ਜਾਇਆ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਪ੍ਰਥਮੈ ਗਰਭ ਮਾਤਾ ਕੈ ਵਾਸਾ, ਉਹਾ ਛੋੜ ਧਰਨ ਮੈਂ ਆਇਆ। ਸਤਿਗੁਰੂ ਜੀ ਬਚਨ ਕਰਦੇ ਹਨ, ਇਹ ਜੀਵ, ਇਹ ਮਨੁੱਖ ਪਹਿਲੋਂ ਮਾਂ ਦੇ ਮਾਤਾ ਦੇ ਗਰਭ ਦੇ ਵਿੱਚ ਇਹਦਾ ਵਾਸ ਹੋਇਆ, ਪ੍ਰਥਮੈ ਗਰਭ ਮਾਤਾ ਕੇ ਵਾਸਾ। ਪਾਤਸ਼ਾਹ ਜੀ ਕਹਿੰਦੇ ਫਿਰ ਇਹ ਸੰਸਾਰ ਦੇ ਵਿੱਚ ਉਹਾਂ ਛੋੜ, ਉਹ ਜਗ੍ਹਾ ਛੱਡ ਕੇ ਧਰਨ ਮੈਂ ਆਇਆ। ਮਹਾਰਾਜ ਜੀ ਕਹਿੰਦੇ ਫਿਰ ਧਰਤੀ ਤੇ ਇਹ ਪੈਦਾ ਹੋਇਆ, ਆਉਣਾ ਕੀਤਾ। ਇਹਲੋ ਮਾਲਕ ਨੇ, ਹਰੀ ਨੇ, ਪਰਮੇਸ਼ਰ ਨੇ, ਪ੍ਰਭੂ ਨੇ ਇਹਦਾ ਮਾਂ ਦੇ ਗਰਭ ਦੇ ਵਿੱਚ ਵਾਸ ਕੀਤਾ। ਤੇ ਮਹਾਰਾਜ ਜੀ ਕਹਿੰਦੇ ਫਿਰ ਸਮੇਂ ਤੋਂ ਬਾਅਦ ਇਹ ਸੰਸਾਰ ਦੇ ਵਿੱਚ ਪੈਦਾ ਹੋਇਆ। ਇਹ ਸੰਸਾਰ ਵਿੱਚ ਧਰਨ ਮਹਿ ਧਰਤੀ ਤੇ ਮਹਿ ਆਇਆ। ਮਹਾਰਾਜ ਜੀ ਕਹਿੰਦੇ ਫਿਰ ਧਰਤੀ ਤੇ ਦਾ ਆਉਣਾ ਹੋਇਆ। ਚਿੱਤਰ ਸਾਲ ਸੁੰਦਰ ਬਾਗ ਮੰਦਰ ਸੰਗ ਨਾ ਕਛਹੂ ਜਾਇਆ। ਮਹਾਰਾਜ ਜੀ ਕਹਿੰਦੇ ਜਦੋਂ ਹੀ ਪੈਦਾ ਹੋਇਆ ਨਾ ਇਹ ਮਨੁੱਖ, ਜਦੋਂ ਹੀ ਜੀਵ ਪੈਦਾ ਹੋਇਆ ਤੇ ਇਹਨੂੰ ਸੰਸਾਰੀ ਪਦਾਰਥਾਂ ਦਾ, ਚੀਜ਼ਾਂ ਦਾ ਮੋਹ ਲੱਗ ਪਿਆ। ਤ੍ਰਿਸ਼ਨਾ ਜਿਹੜੀ ਸੀ ਉਹ ਜਾਗ ਹੋ ਗਈ, ਪੈਦਾ ਹੋਣ ਸਾਰ ਤ੍ਰਿਸ਼ਨਾ ਜਾਗ ਪਈ। ਇਹ ਮਹਾਰਾਜ ਜੀ ਉੱਥੇ ਸਾਨੂੰ ਦੱਸ ਰਹੇ ਹਨ, ਕਹਿੰਦੇ ਚਿੱਤਰ ਸਾਲ ਸੁੰਦਰ ਬਾਗ। ਮਹਾਰਾਜ ਜੀ ਕਹਿੰਦੇ ਫਿਰ ਇਹ ਸ੍ਰਿਸ਼ਟੀ ਦੇ ਵਿੱਚ ਇਸ ਚੀਜ਼ਾਂ ਦੇ ਨਾਲ ਮੋਹ ਕਰਨ ਲੱਗਾ। ਤਾਈ ਮਹਾਰਾਜ ਜੀ ਮਾ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਪਾਤਸ਼ਾਹ ਆਨੰਦ ਸਾਹਿਬ ਦੇ ਵਿੱਚ ਇਹਦੇ ਮੋਹ ਬਾਰੇ ਵਰਣਨ ਕਰਦੇ ਨੇ। ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਹੈ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਨੇ ਤੈਨੂੰ ਰਚਨਾ ਤੇਰੀ ਕੀਤੀ, ਪੈਦਾ ਕੀਤਾ, ਉਹਨੂੰ ਮਨ ਸੋਂ ਵਿਸਾਰਤਾ, ਭੁੱਲ ਗਿਆ, ਉਹਨੂੰ ਮਨ ਵਿੱਚ ਵਸਾਇਆ ਨਹੀਂ, ਤਿਆਗਤਾ। ਜਦੋਂ ਪੈਦਾ ਹੋਇਆ ਤੂੰ ਸੰਸਾਰ ਵਿੱਚ, ਉਹਨੂੰ ਵਿਸਾਰਤਾ, ਹਰੀ ਨੂੰ ਭੁੱਲ ਗਿਆ, ਜਿਹਦੇ ਨਾਲ ਵਾਅਦਾ ਕੀਤਾ ਸੀ ਜੰਮਣ ਤੋਂ ਪਹਿਲਾਂ ਕਿ ਸੰਸਾਰ ਵਿੱਚ ਜਾ ਕੇ ਤੇਰੀ ਬੰਦਗੀ ਭਜਨ ਕਰਾਂਗਾ, ਇਹ ਅਕਾਲ ਪੁਰਖ ਤੈਨੂੰ ਚੇਤੇ ਰੱਖਾਂਗਾ। ਇਸ ਸੰਸਾਰ ਦੀ ਹਵਾ ਹੀ ਐਸੀ ਸੀ, ਸੰਸਾਰ ਦੀ ਤ੍ਰਿਸ਼ਨਾ ਦੀ ਮੋਹ ਦੀ ਆਇਆ ਹਵਾ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹਨੂੰ ਵਿਸਾਰ ਦਿੱਤਾ। ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਲਿਵ ਛੁੱਟ ਗਈ ਉਹਦੇ ਵਿੱਚੋਂ, ਲਿਵ ਦੀ ਤਾਰ ਟੁੱਟ ਗਈ ਤੇ ਤ੍ਰਿਸ਼ਨਾ ਦੀ ਹਵਾ ਜਾਗ ਪਈ। ਮਹਾਰਾਜ ਜੀ ਕਹਿੰਦੇ ਚਿੱਤਰ ਸਾਲ, ਜਿਵੇਂ ਦੇਖੋ ਸੋਹਣੇ ਮੰਦਰ, ਸੋਹਣੇ ਮਹਿਲ ਤਿਆਰ ਕੀਤੇ ਜਾਂਦੇ, ਪੁਰਾਤਨ ਸਮਿਆਂ ਵਿੱਚ ਚਿੱਤਰਕਾਰੀ ਕੀਤੀ ਜਾਂਦੀ ਸੀ। ਹੁਣ ਤਾਂ ਨਹੀਂ, ਪੁਰਾਤਨ ਘਰ ਦੇਖੀਏ, ਹੁਣ ਵੀ ਜਾਈਏ ਜੇ ਕਿਤੇ ਹਨ ਮਹਿਲ ਮਾੜੀਆਂ, ਜੇ ਕੋਈ ਘਰ, ਜੇ ਕੋਈ ਕਿਲਾ ਹੈ ਤੇ ਉਹਦੀ ਕੰਧਾਂ ਦੇ ਉੱਤੇ ਚਿੱਤਰਕਾਰੀ ਹੁੰਦੀ ਹੈ।
ਬਹੁਤ ਹੀ ਬੂਟੇ, ਬਹੁਤ ਹੀ ਚੀਜ਼ਾਂ ਬਣਾਈਆਂ ਹੁੰਦੀਆਂ ਨੇ। ਧਿਆਨ ਨਾਲ ਦੇਖੀਏ, ਕੰਧਾਂ ਤੇ ਤੱਕੀਏ, ਚਿੱਤਰਕਾਰੀ ਬਹੁਤ ਬਰੀਕੀ ਦੇ ਵਿੱਚ ਹੁੰਦੀ ਆ ਉਹ ਕੰਧਾਂ ਤੇ। ਪੁਰਾਤਨ ਸਮੇਂ ਦੀਆਂ ਜਿਹੜੀਆਂ ਕੰਧਾਂ ਸੀ ਨਾ, ਦੀਵਾਰਾਂ ਚਿੱਤਰਕਾਰੀ ਨਾਲ ਭਰੀਆਂ ਹੁੰਦੀਆਂ ਸੀ। ਮਹਿਲਾਂ ਦੇ ਵਿੱਚ ਚਲੇ ਜਾਓ, ਰਾਜੇ ਦੇ ਮਹਿਲ 'ਚ ਇੱਥੇ ਚਲੇ ਜਾਓ, ਕਿਲੇ ਦੇ ਅੰਦਰ ਅੰਦਰ ਜਾ ਕੇ ਤੱਕੋ, ਦੀਵਾਰਾਂ ਤੇ ਉੱਤੇ ਚਿੱਤਰਕਾਰੀ ਹੈ। ਤੇ ਮਹਾਰਾਜ ਜੀ ਕਹਿੰਦੇ ਐਸੇ ਚਿੱਤਰਕਾਰੀ ਮਹਿਲਾਂ ਦੇ ਵਿੱਚ ਤੇਰਾ ਮੋਹ ਪੈ ਗਿਆ। ਚਾਤਰਿਕ ਚਿੱਤਰ ਸਾਲ ਸੁੰਦਰ, ਕਹਿੰਦੇ ਸੁੰਦਰ ਮੰਦਰਾਂ ਦੇ ਨਾਲ, ਚਿੱਤਰਕਾਰੀਆਂ ਦੇ ਨਾਲ ਤੂੰ ਮੋਹ ਕਰਨ ਲੱਗਾ। ਬਾਗ ਮੰਦਰ, ਭਾਵ ਕੀ ਸੋਹਣੀ ਬਗੀਚੀਆਂ ਮੰਦਰ ਦੇ ਨਾਲ ਤੇਰਾ, ਮੰਦਰਾਂ ਦੇ ਨਾਲ, ਘਰਾਂ ਦੇ ਨਾਲ, ਮਹਿਲਾਂ ਦੇ ਨਾਲ ਸੰਗ ਪੈ ਗਿਆ, ਸੰਗ ਹੋ ਗਿਆ, ਤੇਰਾ ਮੋਹ ਪੈ ਗਿਆ। ਤੇ ਪਰ ਮਹਾਰਾਜ ਜੀ ਕਹਿੰਦੇ ਇਹਨਾਂ ਚੋਂ ਕੁਝ ਵੀ ਕੰਮ ਨਹੀਂ ਆਇਆ। ਬਾਦਸ਼ਾਹ ਜੀ ਕਹਿੰਦੇ ਚਿੱਤਰਸ਼ਾਲ ਸੁੰਦਰ ਬਾਗ ਮੰਦਰ ਸੰਗ ਨਾ ਕਛੂ ਜਾਇਆ। ਇਹਦੇ ਨਾਲ ਵਿੱਚੋਂ ਕੋਈ ਵੀ ਤੇਰੀ ਆਤਮਾ ਦੇ ਸੰਗ ਤੇਰੇ ਜਾਣ ਲੱਗਿਆ ਸੰਗ ਨਹੀਂ ਨਿਭਿਆ। ਇੱਥੇ ਸੰਸਾਰ ਵਿੱਚ ਹੀ ਤੂੰ ਉਹ ਤਾਂ ਕਰਦਾ ਰਿਹਾ, ਪਰ ਜਾਣ ਲੱਗਿਆ, ਤੁਰਨ ਲੱਗਿਆ ਇਹ ਸਾਰਾ ਕੁਝ ਤਹਿਸ ਨਹਿਸ ਢਹਿ ਢੇਰੀ ਹੋ ਕੇ ਰਹਿ ਗਿਆ, ਤੇਰੇ ਨਾਲ ਨਹੀਂ ਤੁਰ ਸਕਿਆ। ਅਵਰ ਸਭ ਮਿਥਿਆ ਲੋਭ ਲੱਭੀ। ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਪ੍ਰਗਟ ਕਰਦੇ ਨੇ, ਕਹਿੰਦੇ ਸਾਰਾ ਕੁਝ ਅਵਰ ਸਭ ਮਿਥਿਆ, ਜਿਹਦੇ ਨਾਲ ਤੇਰਾ ਹਿੱਤ ਸੀ ਨਾ, ਮੋਹ ਸੀ, ਇਹ ਸਾਰਾ ਕੁਝ ਮਿਥਿਆ ਰਹਿ ਗਿਆ। ਮਹਾਰਾਜ ਜੀ ਕਹਿੰਦੇ ਬਿਨਸ ਗਿਆ ਅਵਰ ਸਭ ਮਿਥਿਆ ਲੋਭ ਲੱਭੀ। ਕਹਿੰਦੇ ਜਿਹਦੇ ਨਾਲ ਲੋਭ ਕਰਨ ਲੋਭ ਕਰਦਾ ਰਿਹਾ ਨਾ, ਜਿਹਦੇ ਵਾਸਤੇ ਤੂੰ ਲਾਲਚ ਕਰਦਾ ਰਿਹਾ, ਤ੍ਰਿਸ਼ਨਾ ਕਰਦਾ ਰਿਹਾ, ਕਹਿੰਦੇ ਸਾਰੇ ਪਦਾਰਥ ਸਾਰਾ ਕੁਝ ਮਿਥਿਆ ਹੈ। ਗੁਰ ਪੂਰੇ ਦਿਓ ਹਰ ਨਾਮਾ, ਜੀ ਕੋ ਈਹਾ ਬਸਤ ਫੱਬੀ। ਤੇ ਮਹਾਰਾਜ ਜੀ ਕਹਿੰਦੇ ਪੂਰੇ ਗੁਰੂ ਨੇ ਨਾਮ ਦੀ ਵਸਤੂ ਦੇ ਦੇਣੀ ਹੈ। ਸੱਚੇ ਗੁਰੂ ਨੇ, ਸੱਚੇ ਪਾਤਸ਼ਾਹ ਨੇ, ਪਾਤਸ਼ਾਹ ਜੀ ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਪੂਰੇ ਗੁਰ ਪੂਰੇ ਦਿਓ ਹਰ ਨਾਮਾ। ਕਹਿੰਦੇ ਪੂਰੇ ਗੁਰੂ ਦਾ ਜੇ ਸੰਗ ਕਰੇਗਾ, ਪੂਰੇ ਗੁਰੂ ਦਾ ਸਾਥ ਲਏਗਾ ਤੇ ਉਹਨੇ ਨਾਮ ਦਾ ਧਨ ਦੇਣਾ, ਨਾਮ ਦੀ ਵਸਤੂ ਦੇਣੀ ਹੈ ਜਿਹੜੀ ਗਵਾਚਦੀ ਨਹੀਂ, ਜਿਹੜੀ ਇੱਥੇ ਸੰਸਾਰ ਵਿੱਚ ਸਾਥ ਨਹੀਂ ਛੱਡਦੀ, ਨਾਲ ਤੁਰਦੀ ਹੈ। ਨਾਮ ਧਨ ਨਾਲ ਤੁਰਦਾ, ਨਾਲ ਸੰਗ ਨਿਭਦਾ। ਜੀ ਕੋ ਈਹਾ, ਮਹਾਰਾਜ ਜੀ ਕਹਿੰਦੇ ਜੀ ਦੇ ਨਾਲ, ਆਤਮਾ ਦੇ ਨਾਲ ਈਹਾ ਵਸਤ ਫੱਬੀ। ਮਹਾਰਾਜ ਜੀ ਕਹਿੰਦੇ ਇਹ ਹੀ ਵਸਤੂ ਹੈ ਜਿਹੜੀ ਇੱਕੋ ਇੱਕ ਨਾਲ ਜਾਣੀ ਹੈ।
ਇਹ ਨਾਮ ਧਾਨੀ ਹੈ, ਭਜਨ ਬੰਦਗੀ ਹੈ, ਸ਼ੁਭ ਗੁਣ ਹਨ ਜਿਹੜੇ ਆਤਮਾ ਦੇ ਨਾਲ ਤੁਰਨੇ ਹਨ, ਨਾਲ ਜਾਣੇ ਹਨ। ਮਹਾਰਾਜ ਜੀ ਕਹਿੰਦੇ ਇਸ ਤੋਂ ਬਿਨਾਂ ਕੋਈ ਚੀਜ਼, ਕੋਈ ਵਸਤੂ ਨਾਲ ਨਹੀਂ ਜਾ ਸਕਦੀ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਨੇ ਭਾਈ, ਇਸ਼ਟ ਮੀਤ ਬੰਧਪ ਪੁੱਤ ਭਾਈ ਸੰਗ ਬਣਤਾ ਰਚ ਹੱਸਿਆ। ਕਹਿੰਦੇ ਪਰ ਅਸੀਂ ਇਸ ਮੋਹ ਦੇ ਵਿੱਚ ਫਸੇ ਰਹਿੰਦੇ ਹਾਂ। ਪਾਤਸ਼ਾਹ ਜੀ ਕਹਿੰਦੇ ਇਸ਼ਟ ਇਸ਼ਟ ਮਿੱਤਰ, ਮਹਾਰਾਜ ਜੀ ਕਹਿੰਦੇ ਮਿੱਤਰ ਪਿਆਰੇ, ਦੋਸਤ ਮਿੱਤਰ, ਬੰਧਪ ਰਿਸ਼ਤੇਦਾਰ, ਸੁੱਤ ਇਸਤਰੀ, ਭਾਈ ਜਨ ਭਾਈ ਭਰਾ। ਮਹਾਰਾਜ ਜੀ ਕਹਿੰਦੇ ਜਿੰਨੇ ਰਿਸ਼ਤੇ ਹਨ, ਜਿੰਨੇ ਸੰਗ ਹਨ, ਸੰਗ ਬਣਤਾ ਇਸਤਰੀ ਨੂੰ ਕਹਿੰਦੇ ਹਨ। ਇਹਦੇ ਇਹ ਸਾਰੇ ਰਿਸ਼ਤੇ ਜਿੰਨੇ ਅਸੀਂ ਬਣਾਏ ਹਨ ਕਰਮ ਰਿਸ਼ਤੇ ਸੰਸਾਰ ਵਿੱਚ, ਕਹਿੰਦੇ ਇਹਦੇ ਵਿੱਚ ਅਸੀਂ ਮੋਹ ਦੇ ਵਿੱਚ ਹੱਸਦੇ ਹਾਂ, ਖੇਡਦੇ ਹਾਂ, ਦੇਖਦੇ ਹਾਂ ਨਾ ਆਪਾਂ ਦੋਸਤ ਮਿੱਤਰਾਂ ਨਾਲ ਹੱਸਦੇ ਹਾਂ, ਖੇਡਦੇ ਹਾਂ, ਬੰਧਪ ਰਿਸ਼ਤੇਦਾਰ ਆਉਂਦੇ ਹਨ ਉਹਨਾਂ ਨਾਲ ਹੱਸਦੇ ਖੇਡਦੇ ਹਾਂ, ਸੁੱਤ ਹੈ ਪੁੱਤਰ ਭਰਾ ਜਿਹੜੇ ਹਨ ਉਹਨਾਂ ਨਾਲ ਹੱਸਦੇ ਖੇਡਦੇ ਹਾਂ, ਬੰਤਾ ਇਸਤਰੀ ਦੇ ਨਾਲ ਸਾਡਾ ਮੋਹ ਹੈ। ਇਹ ਮਹਾਰਾਜ ਜੀ ਕਹਿੰਦੇ ਇਹਨਾਂ ਦੇ ਵਿੱਚ ਹੀ ਹੱਸਦੇ ਖੇਡਦੇ ਰਹਿੰਦੇ ਆ, ਭੁੱਲ ਜਾਂਦੇ ਆ ਕੀ ਇੱਕ ਹੋਰ ਮੌਤ ਵੀ ਹੈ, ਕਾਲ ਵੀ ਹੈ ਜਿਹਨੇ ਆ ਜਾਣਾ। ਇਹਨਾਂ ਦੇ ਵਿੱਚ ਮੋਹ ਦੇ ਵਿੱਚ ਫਸੇ ਹੋਏ ਹੱਸਦੇ ਖੇਡਦੇ ਰਹਿੰਦੇ ਆ, ਵਿਸਾਰ ਦਿੰਦੇ ਆ ਉਹ ਮਾਲਕ ਦੇ ਨਾਮ ਨੂੰ, ਉਹ ਪ੍ਰਭੂ ਨੂੰ ਭੁੱਲ ਜਾਂਦੇ ਆ। ਇਹਨਾਂ ਦੇ ਵਿੱਚ ਹੀ ਇੰਨਾ ਮੋਹ ਪੈ ਜਾਂਦਾ, ਇਸ ਵਿਸ਼ਿਆਂ ਦੇ ਵਿੱਚ ਹੀ ਇੰਨਾ ਮਗਨ ਹੁੰਦੇ ਆ, ਮੋਹ ਪੈ ਜਾਂਦਾ ਹੈ, ਇਹਦੇ ਤੋਂ ਅੱਗੇ ਸਾਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਜਬ ਅੰਤੀ ਅਵਸਰ ਆਏ ਬਣਿਓ ਹੈ। ਇਹ ਮਹਾਰਾਜ ਜੀ ਜਵਾਬ ਦੇ ਦਿੰਦੇ ਹਨ ਅਗਲੀ ਤੁਕ ਵਿੱਚ, ਕਹਿੰਦੇ ਜਬ ਅੰਤੀ, ਜਬ ਅੰਤ ਦਾ ਵੇਲਾ ਆਉਣਾ ਨਾ, ਅਵਸਰ ਬਣਨਾ, ਉਹ ਸਮਾਂ ਬਣਨਾ ਨਾ ਅੰਤ ਦਾ, ਅੰਤ ਦਾ ਸਮਾਂ ਜਦੋਂ ਬਣਨਾ, ਮਹਾਰਾਜ ਜੀ ਕਹਿੰਦੇ ਆਏ ਬਣਿਆ ਉਨ ਪੇਖਤ ਹੀ ਕਾਲ ਗਰਸਿਆ। ਉਹਨਾਂ ਦੇ ਸਾਹਮਣੇ ਵਹਿੰਦਿਆਂ ਵਹਿੰਦਿਆਂ ਮਹਾਰਾਜ ਜੀ ਦੇ ਕਾਲ ਨੇ ਗਰਸ ਲੈਣਾ। ਸਾਹਮਣੇ ਹੱਸਦੇ ਖੇਡਦੇ ਆ ਇਸ ਰਿਸ਼ਤਿਆਂ ਦੇ ਨਾਲ ਦੇਖਦੇ ਆ ਨਾ, ਅਸੀਂ ਹੱਸਦੇ ਖੇਡਦੇ ਇੱਕੋ ਦਮ ਕਾਲ ਆਣ ਕੇ ਗਰਸ ਲੈਂਦਾ, ਡੰਗ ਮਾਰ ਲੈਂਦਾ, ਜਿਵੇਂ ਇੱਕ ਸੱਪ ਡੰਗ ਮਾਰਦਾ। ਕਹਿੰਦੇ ਇੱਕੋ ਦਮ ਕਾਲ ਆਣ ਕੇ ਗਰਸ ਲੈਂਦਾ, ਹੱਸਦੇ ਹੱਸਦੇ ਦੇਖੋ ਰੋਣਾ ਪੈ ਜਾਂਦਾ, ਹੱਸਦੇ ਖੇਡਦੇ ਰੋਣਾ ਪੈ ਜਾਂਦਾ। ਉਸੇ ਵਕਤ ਦ੍ਰਿਸ਼ ਚੇਂਜ ਹੋ ਜਾਂਦਾ, ਉਸੇ ਵਕਤ ਖੁਸ਼ੀ ਤੋਂ ਗਮੀ ਬਣ ਜਾਂਦੀ ਹੈ। ਕਹਿੰਦੇ ਰਿਸ਼ਤਿਆਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਇੰਨੇ ਮਹਾਰਾਜ ਜੀ ਨੇ ਗਿਣਾਏ ਧੀਆਂ ਪੁੱਤਰਾਂ ਦੇ, ਸਾਕਾਂ ਦੇ, ਦੋਸਤ ਮਿੱਤਰਾਂ ਦੇ, ਘਰ ਵਾਲੀ ਦਾ, ਜਿਹਦੇ ਵਿੱਚ ਖੇਡਦੇ ਮੱਲਦੇ ਹਾਂ ਅਸੀਂ। ਜਬ ਅੰਤੀ ਅਵਸਰ ਆਏ ਬਣਿਓ ਹੈ, ਕਹਿੰਦੇ ਅੰਤ ਦਾ ਵੇਲਾ ਜਦੋਂ ਇਹ ਸਮਾਂ ਬਣ ਗਿਆ, ਫਿਰ ਇਹਨਾਂ ਦੇ ਵਿੱਚ ਖੇਡਦਿਆਂ ਖੇਡਦਿਆਂ ਉਨ ਪੇਖਤ ਹੀ ਉਹਨਾਂ ਦੇ ਅੱਖਾਂ ਨਾਲ ਤੱਕਦਿਆਂ ਕਾਲ ਨੇ ਗਰਸ ਲੈਣਾ, ਕਾਲ ਨੇ ਫੜ ਲੈਣਾ।
ਤੇ ਉਹਨਾਂ ਨੇ ਦੇਖਦੇ ਰਹਿ ਜਾਣਾ। ਐਵੇਂ ਹੁੰਦਾ ਨਾ, ਆਪਾਂ ਦੇਖਦੇ ਦਿਖਾਉਂਦੇ ਰਹਿ ਜਾਂਦੇ ਹਾਂ, ਦੇਖਦੇ ਦੇਖਦੇ ਕਾਲ ਆਣ ਕੇ, ਮੌਤ ਆਣ ਕੇ ਇਹ ਸਰੀਰ ਵਿੱਚੋਂ ਜਿੰਦ ਕੱਢ ਲੈਂਦੀ ਹੈ, ਜਾਨ ਕੱਢ ਕੇ ਲੈ ਜਾਂਦੀ ਹੈ। ਅਸੀਂ ਸਾਡੀਆਂ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਜਾਂਦੀਆਂ ਨੇ, ਸਾਡੇ ਹਾਸੇ ਮੂੰਹ ਤੇ ਹੀ ਰਹਿ ਜਾਂਦੇ ਨੇ ਕਈ ਵਾਰੀ, ਤੇ ਕਾਲ ਫੜ ਲੈਂਦਾ। ਕਾਲ ਬਲੀ ਹੈ, ਮਹਾਂ ਬਲੀ ਹੈ ਕਾਲ, ਜਿਹੜਾ ਇੱਕ ਮਿੰਟ ਲਾਂਦਾ ਜਿੰਦ ਕੱਢਣ ਲੱਗਿਆ। ਕਰ ਕਰ ਅਨਰਥ ਬਿਹਾਜੀ ਸੰਪੈ, ਸੋਨਾ ਰੂਪਾ ਦਾਮਾ। ਮਹਾਰਾਜ ਜੀ ਕਹਿੰਦੇ ਬੜਾ ਧੱਕਾ ਕੀਤਾ ਸ੍ਰਿਸ਼ਟੀ ਵਿੱਚ। ਦੇਖੋ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ, ਕੋਲੋਂ ਬਣਾਈਆਂ ਗੱਲਾਂ ਨਹੀਂ। ਮਹਾਰਾਜ ਜੀ ਕਹਿੰਦੇ ਬੜਾ ਧੱਕਾ ਕੀਤਾ, ਧੱਕੇ ਨਾਲ ਗਰੀਬਾਂ ਤੋਂ ਧਨ ਖੋਇਆ। ਕਰ ਕਰ ਅਨਰਥ ਕੀਤਾ, ਬੜੇ ਵੱਡੇ ਅਨਰਥ ਕੀਤੇ ਸੀ ਜ਼ਿੰਦਗੀ ਵਿੱਚ। ਆਪਣੀ ਜਾਇਦਾਦ ਧਰਤੀ ਨੂੰ ਆਪਣੀ ਸਮਝ ਲਿਆ ਲੋਕਾਂ, ਗਰੀਬਾਂ ਤੋਂ ਖੋਹੀ ਧਰਤੀ ਧੱਕੇ ਨਾਲ। ਧੱਕਾ ਕਰਦੇ ਨੇ ਕਈ ਲੋਕ, ਕਿਸੇ ਤੋਂ ਧਰਤੀ ਖੋਹ ਲਈ, ਕਬਜ਼ਾ ਕਰ ਲਿਆ ਧੱਕੇ ਨਾਲ, ਡਾਂਗਾ ਸੋਟੇ ਚੱਕ ਕੇ। ਕਿਸੇ ਗਰੀਬ ਦੇ ਹੱਥੋਂ ਧਨ ਖੋਹ ਲਿਆ, ਧਰਤੀ ਖੋਹ ਲਈ, ਮਾਇਆ ਖੋਹ ਲਈ, ਸੋਨਾ ਖੋਹ ਲਿਆ, ਇਹ ਧੱਕਾ ਹੀ ਹੈ ਸਾਰਾ ਕੁਝ। ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਪਾਤਸ਼ਾਹ ਜੀ ਕਹਿੰਦੇ ਕਰ ਕਰ ਅਨਰਥ ਅਨਰਥ ਕੀਤੇ ਬੜੇ ਵੱਡੇ ਅਸੀਂ। ਮਹਾਰਾਜ ਜੀ ਕਹਿੰਦੇ ਬਿਹਾਜੀ ਸੰਪੇ। ਮਹਾਰਾਜ ਜੀ ਕਹਿੰਦੇ ਮਾਇਆ ਜਿਹੜੀ ਇਹ ਸੰਪੇ, ਜਿਹੜੀ ਇਹ ਸੱਪ ਦੀ ਤਰ੍ਹਾਂ ਨੂੰ ਇਕੱਠਿਆ ਕਰਦੇ ਰਹੇ। ਸੋਨਾ ਰੂਪਾ, ਕਹਿੰਦੇ ਸੋਨਾ ਵੀ ਇਕੱਠਾ ਕਰ ਲਿਆ, ਰੂਪਾ ਕਹਿੰਦੇ ਹਨ ਚਾਂਦੀ ਨੂੰ। ਸੋਨਾ ਤੇ ਚਾਂਦੀ ਇਕੱਠੀ ਕਰ ਲਈ, ਦਮ ਇਕੱਠੇ ਕਰ ਲਏ, ਮਾਇਆ ਦਮਾ ਦਮ ਮਾਇਆ ਨੂੰ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਸਾਨੂੰ ਵੀ ਇਕੱਠਾ ਕੀਤਾ, ਸੋਨਾ ਚਾਂਦੀ ਵੀ ਇਕੱਠੀ ਕਰ ਲਈ, ਲੋਕਾਂ ਨੂੰ ਕੁੱਟ ਮਾਰ ਕੇ ਗਰੀਬਾਂ ਦੇ ਮੂੰਹ ਚੋਂ ਪੈਸੇ ਕੱਢ ਲਏ, ਕਈਆਂ ਦੇ ਧੱਕੇ ਦੇ ਨਾਲ ਖੋਹ ਲਏ, ਧੱਕੇ ਦੇ ਨਾਲ ਜ਼ਮੀਨਾਂ ਵਾਲੀਆਂ, ਧੱਕੇ ਨਾਲ ਪਲਾਟ ਵਾਲੇ। ਮਹਾਰਾਜ ਜੀ ਕਹਿੰਦੇ ਕਿਹਦੇ ਕੰਮ ਆਉਣੇ ਨੇ? ਕਿਸੇ ਕੰਮ ਨਹੀਂ ਆਉਣੇ। ਪਾਤਸ਼ਾਹ ਜੀ ਕਹਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ, ਕੋਈ ਆਪਣੇ ਆਪ ਬਣਾਈ ਗੱਲ ਨਹੀਂ, ਕਿਤੇ ਕਹਿ ਦੋ ਕਿ ਬਾਬਾ ਜੀ ਆਪ ਬਣਾਉਂਦੇ ਹਨ। ਇਹ ਸਪਸ਼ਟ ਕਹਿ ਰਹੀ ਹੈ ਪੰਕਤੀ, ਕਹਿੰਦੇ ਕਰ ਕਰ ਅਨਰਥ ਅਨਰਥ ਕਰ ਕਰਕੇ ਬਿਹਾਜੀ ਸੰਪੇ ਸੋਨਾ ਰੂਪਾ ਦਾਮਾ। ਮਹਾਰਾਜ ਜੀ ਕਹਿੰਦੇ ਸੋਨਾ ਚਾਂਦੀ ਅਤੇ ਦਮੜੇ ਮਾਇਆ ਕਹਿੰਦੇ ਕਿਸੇ ਕੰਮ ਨਹੀਂ ਆਉਣੀ ਭਾਈ, ਐਵੇਂ ਕਿਉਂ ਕਰਦੇ ਹੋ, ਛੱਡ ਦੋ ਇਹ ਕੰਮ। ਪਾਤਸ਼ਾਹ ਜੀ ਕਹਿੰਦੇ ਪਹਾੜੀ, ਕਹਿੰਦੇ ਇੱਕ ਪਹਾੜਾ ਮਿਲਿਆ ਸਾਨੂੰ, ਪਹਾੜੀ ਕੋ ਉਹ ਪਹਾੜਾ ਮਿਲਿਆ, ਹੋਰ ਸਗਲ ਭਇਓ ਬਿਰਾਨਾ। ਕਹਿੰਦੇ ਆਪਾਂ ਨੂੰ ਤਾਂ ਸਿਰਫ ਪਹਾੜਾ ਹੀ ਮਿਲਿਆ, ਰੋਟੀ ਮਿਲਦੀ ਹੈ ਖਾਣ ਵਾਸਤੇ, ਪਹਿਨਣ ਵਾਸਤੇ ਉਹਨੇ ਕੱਪੜਾ ਦਿੱਤਾ। ਜਿਵੇਂ ਇੱਕ ਪਹਾੜੀ ਹੁੰਦਾ ਨਾ, ਕੋਈ ਦਿਹਾੜੀਦਾਰ ਹੁੰਦਾ ਨਾ, ਸਾਰਾ ਦਿਨ ਉਹ ਕੰਮ ਕਰਦਾ, ਤਾਂ ਉਹਨੂੰ ਅਸੀਂ ਮਾਇਆ ਦਿੰਦੇ ਹਾਂ, ਸਾਰੇ ਦਿਨ ਉਹ ਮਿਹਨਤ ਕਰਦਾ, ਤਸਲਾ ਚੁੱਕਦਾ ਤੇ ਕੰਮ ਕਰਦਾ ਸਾਰਾ ਦਿਨ ਵਿਚਾਰਾ, ਫਿਰ ਉਹਨੂੰ ਪੰਜ ਸੌ ਰੁਪਇਆ ਜਾਂ ਸੱਤ ਸੌ ਰੁਪਇਆ ਉਹਦੀ ਤਲੀ ਤੇ ਰੱਖਦੇ ਆ, ਉਹਦੀ ਮਿਹਨਤ ਹੈ। ਇਸੇ ਤਰ੍ਹਾਂ ਮਹਾਰਾਜ ਨੇ ਸਾਡਾ ਬੰਦੋਬਸਤ ਕੀਤਾ ਹੋਇਆ ਸਾਰਾ ਕੁਛ। ਕਹਿੰਦੇ ਜਿਵੇਂ ਇੱਕ ਦਿਹਾੜੀਦਾਰ ਨੂੰ ਦਿਹਾੜੀ ਮਿਲਣੀ ਉਹ ਮਿਲਣੀ ਹੈ, ਕਹਿੰਦੇ ਤੈਨੂੰ ਖਰਚਾ ਮਿਲਣਾ ਹੀ ਮਿਲਣਾ ਸਾਰੇ ਦਿਨ ਦਾ, ਇਹ ਕੰਮ ਛੱਡ ਦੇ। ਮਹਾਰਾਜ ਜੀ ਕਹਿੰਦੇ ਕੋਈ ਛੱਡ ਦੇਗਾ ਤਾਂ ਵੀ ਤੈਨੂੰ ਮਿਲਣਾ।
ਕਹਿੰਦੇ ਇਹ ਇੰਨਾ ਕੁਝ ਜਿਹੜਾ ਤੂੰ ਕਰਦਾ ਹੈ ਨਾ ਅਨਰਥ, ਅਨਰਥ ਛੱਡ ਦੇ। ਮਹਾਰਾਜ ਜੀ ਕਹਿੰਦੇ ਪਹਾੜੀ ਦੀ ਤਰ੍ਹਾਂ ਇੱਕ ਪਹਾੜਾ ਜਿਵੇਂ ਮਿਲਦਾ ਪਹਾੜੀ ਨੂੰ, ਦਿਹਾੜੀਦਾਰ ਨੂੰ, ਤੈਨੂੰ ਵੀ ਸਮੇਂ ਤੇ ਰੋਟੀ ਮਿਲ ਜਾਣੀ ਹੈ, ਪਾਣੀ ਮਿਲ ਜਾਣਾ, ਕੱਪੜੇ ਮਿਲ ਜਾਣੇ, ਸਾਰਾ ਕੁਝ ਤੇਰਾ ਮਿਥਿਆ ਹੋਇਆ ਮਹਾਰਾਜ ਨੇ ਪਹਿਲੋਂ ਹੀ ਲਿਸਟ ਬਣਾਈ ਹੋਈ ਹੈ। ਫਿਰ ਕਿਉਂ ਖੋਹਣਾ ਕਿਸੇ ਦਾ, ਕਿਉਂ ਕਿਸੇ ਗਰੀਬ ਤੋਂ ਖੋਹਣਾ ਹੈ, ਕਿਉਂ ਅੱਤਿਆਚਾਰ ਕਰਦਾ ਹੈ, ਕਿਉਂ ਮਹਾਰਾਜ ਜੀ ਕਹਿੰਦੇ ਅਨਰਥ ਕਰਦਾ, ਛੱਡ ਦੇ ਸਾਰਾ ਕੁਝ। ਪਹਾੜੀ ਕੋ ਉਹ ਪਹਾੜਾ ਮਿਲਿਆ, ਹੋਰ ਸਗਲ ਭਇਓ ਬੇਗਾਨਾ। ਜਿੰਨਾ ਕੁਝ ਉਸ ਤੋਂ ਇਲਾਵਾ ਤੂੰ ਕਰਦਾ ਮਹਾਰਾਜ ਕਹਿੰਦੇ ਉਹ ਸਾਰਾ ਕੁਝ ਅਨਰਥ ਹੈ, ਬੇਗਾਨਾ ਹੈ। ਕਹਿੰਦੇ ਜਿੰਨਾ ਕੁ ਤੂੰ ਕੁਝ ਕਰਦਾ, ਇਕੱਠਾ ਕਰਦਾ, ਉਹ ਸਾਰਾ ਬੇਗਾਨਾ ਪੈ ਜਾਣਾ ਜਦੋਂ ਤੂੰ ਮਰਨਾ। ਕਹਿੰਦੇ ਜਦੋਂ ਕਾਲ ਨੇ ਗਰਸਣਾ, ਅੱਖਾਂ ਦੇ ਨਾਲ ਤੱਕਦਿਆਂ ਤੱਕਦਿਆਂ, ਤੇ ਕਹਿੰਦੇ ਸਾਰਾ ਕੁਝ ਜਿਹੜਾ ਖੋਇਆ ਲੋਕਾਂ ਤੋਂ ਬੇਗਾਨਾ ਹੋ ਜਾਣਾ, ਤੇਰੇ ਤੇ ਕੰਮ ਨਹੀਂ ਆਉਣਾ, ਤੇਰੀ ਆਤਮਾ ਦੇ ਨਾਲ ਨਹੀਂ ਨਿਭਣਾ। ਪਿੱਛੋਂ ਰਿਸ਼ਤੇਦਾਰਾਂ ਨੇ ਤੇ ਭਾਈ ਬੰਦੀਆਂ ਨੇ ਸੰਭਾਲ ਲੈਣਾ ਤੇ ਕੱਲ੍ਹ ਨੂੰ ਉਹਨਾਂ ਨੂੰ ਵੀ ਛੱਡਣਾ ਪੈਣਾ। ਕਿਤੇ ਉਹਨਾਂ ਪੱਕਾ ਥੋੜਾ ਸੰਭਾਲਣਾ। ਅੱਜ ਤੇਰੇ ਕੋਲ ਹੈ, ਤੂੰ ਲੋਕਾਂ ਤੋਂ ਖੋਇਆ, ਤੇ ਕੱਲ੍ਹ ਨੂੰ ਤੂੰ ਛੱਡ ਕੇ ਜਾਏਗਾ, ਪਰਸੋਂ ਧੀਆਂ ਪੁੱਤਰਾਂ ਨੇ ਸੰਭਾਲਣਾ ਤੇ ਉਦੋਂ ਬਾਅਦ ਉਹਨਾਂ ਨੂੰ ਕੋਲ ਵੀ ਨਹੀਂ ਰਹਿਣਾ। ਇਹ ਤਾਂ ਕੱਚਾ ਧਨ ਹੈ, ਕੱਚਾ ਧਨ ਹੈ ਪਿਆਰਿਆ, ਇਹਨੂੰ ਛੱਡ ਕੇ ਜਾਣਾ ਪੈਣਾ। ਇਹਨੇ ਤਾਂ ਬੇਗਾਨਾ ਹੋ ਜਾਣਾ ਸਕਿੰਟ ਵਿੱਚ ਜਦੋਂ ਤੇਰੀ ਮੌਤ ਆਉਣੀ ਹੈ। ਹੈਵਰ ਗੈਵਰ ਰਥ ਸਵਾਹੇ ਗੋਹ ਕਰ ਕੀਨੇ ਮੇਰੇ। ਕਹਿੰਦੇ ਬੜਾ ਮਾਣ ਦੇ ਵਿੱਚ ਕਹਿਣਾ ਕਿ ਹਾਥੀ ਮੇਰੇ ਹਨ, ਹੈਵਰ ਘੋੜੇ ਮੇਰੇ ਹਨ, ਹੈਵਰ ਗੈਵਰ। ਮਹਾਰਾਜ ਜੀ ਕਹਿੰਦੇ ਐਵੇਂ ਮਾਣ ਦੇ ਨਾਲ ਰਾਜੇ ਕੋਲ ਹੁੰਦੇ ਆ ਨਾ, ਸੇਠਾਂ ਕੋਲ, ਰਾਜਿਆਂ ਕੋਲ ਹਾਥੀ ਹੁੰਦੇ ਹਨ। ਹੁਣ ਚੱਲ ਨਹੀਂ, ਹੁਣ ਤਾਂ ਗੱਡੀਆਂ ਹਨ ਕਰੋੜਾਂ ਦੀਆਂ। ਹੁਣ ਰਾਜਿਆਂ ਕੋਲ ਵੀ, ਰਾਜਿਆਂ ਦੀ ਥਾਂ ਤੇ ਹੁਣ ਮੰਤਰੀ ਹਨ ਸਾਡੇ, ਉਹਨਾਂ ਕੋਲ ਕਰੋੜਾਂ ਦੀਆਂ ਗੱਡੀਆਂ ਹਨ। ਪਹਿਲੋਂ ਪਿੱਛੇ ਧਿਆਨ ਮਾਰੀਏ, ਸੂਬਿਆਂ ਦੇ ਰਾਜੇ ਹੁੰਦੇ ਸੀ, ਰਾਜਿਆਂ ਦੇ ਹੱਥ ਸੀ, ਤੇ ਹੁਣ ਹੁਣ ਸਰਕਾਰਾਂ ਦੇ ਹੱਥ ਹੈ। ਉਹ ਵੀ ਸਰਕਾਰਾਂ ਸਨ, ਸੂਬੇ ਸਨ, ਇਹ ਵੀ ਸਰਕਾਰਾਂ ਨੂੰ। ਉਦੋਂ ਰਾਜੇ ਸਨ, ਹੁਣ ਮੰਤਰੀ ਹਨ। ਤੇ ਮਹਾਰਾਜ ਜੀ ਕਹਿੰਦੇ ਉਦੋਂ ਘੋੜੇ ਸਨ, ਹੁਣ ਗੱਡੀਆਂ ਹਨ ਸਾਡੇ ਕੋਲ। ਤੇ ਉਸ ਸਮੇਂ ਦੇ ਮੁਤਾਬਕ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਕਹਿੰਦੇ ਹੈਵਰ ਗੈਵਰ ਹਾਥੀ ਘੋੜੇ ਰਥ, ਹੈਵਰ ਗੈਵਰ ਰਥ ਸਵਾਹੇ। ਕਹਿੰਦੇ ਸੰਭਾਲ ਸੰਭਾਲ ਕੇ ਰੱਖਦਾ ਹਾਥੀਆਂ ਨੂੰ, ਘੋੜਿਆਂ ਨੂੰ, ਰੱਥਾਂ ਨੂੰ। ਮਹਾਰਾਜ ਜੀ ਕਹਿੰਦੇ ਗੋਹ ਕਰ ਕੀਨੇ ਮੇਰੇ ਬੜੀ, ਮਹਾਰਾਜ ਜੀ ਕਹਿੰਦੇ ਹੁਕਮ ਦੇ ਵਿੱਚ ਬੜੀ, ਮਹਾਰਾਜ ਜੀ ਕਹਿੰਦੇ ਬੜੀ ਗਰੰਟੀ ਦੇ ਨਾਲ ਤੂੰ ਕਹਿੰਦਾ ਸਾਰਾ ਕੁਝ ਮੇਰਾ ਹੈ। ਜਬ ਤੇ ਹੋਈ ਲਾਂਬੀ ਧਾਈ ਚਾਲੇ ਨਹੀਂ ਇੱਕ ਪੇ ਪੈਰੇ। ਮਹਾਰਾਜ ਜੀ ਕਹਿੰਦੇ ਇੱਕ ਪੈਰ ਵੀ ਇਹ ਚੱਲਦੇ ਨਹੀਂ ਸਾਰਾ ਕੁਝ। ਕਹਿੰਦੇ ਜਦੋਂ ਲੰਬੀ ਧਾਣੀ ਹੈ ਨਾ, ਤੂੰ ਜਾਣਾ ਜਾਣਾ ਜਦੋਂ ਸੰਸਾਰ ਦੇ ਵਿੱਚੋਂ ਇਹਨਾਂ ਸਾਰਿਆਂ ਨੇ ਇੱਕੋ ਜਗ੍ਹਾ ਤੇ ਖੜੇ ਰਹਿਣਾ, ਤੇਰੇ ਪਿੱਛੇ ਨਹੀਂ ਆਉਣਾ। ਇੱਕ ਕਦਮ ਵੀ ਤੇਰੀ ਆਤਮਾ ਦੇ ਨਾਲ ਨਹੀਂ ਚੱਲ ਸਕਦੇ, ਇੱਕ ਕਦਮ ਵੀ। ਨਾ ਘੋੜਿਆਂ ਨੇ ਚੱਲਣਾ, ਨਾ ਹਾਥੀਆਂ ਨੇ ਚੱਲਣਾ, ਨਾ ਰੱਥਾਂ ਨੇ ਚੱਲਣਾ। ਤੇ ਜਦੋਂ ਮੌਤ ਨੇ ਜਿੰਦ ਨੂੰ ਕੱਢਣਾ, ਇਕੱਲਿਆਂ ਹੀ ਤੁਰਨਾ ਪੈਣਾ। ਆਵਾਜ਼ਾਂ ਮਾਰੇ ਭਾਵੇਂ ਜੋ ਮਰਜ਼ੀ ਕਰੇ, ਉੱਥੇ ਖੜੇ ਰਹਿ ਜਾਣਗੇ। ਇਸ ਸੰਸਾਰ ਵਿੱਚ ਹੀ ਖੜੇ ਦੇ ਖੜੇ ਰਹਿ ਜਾਣਗੇ। ਮਹਾਰਾਜ ਜੀ ਕਹਿੰਦੇ ਲਾਂਬੀ ਧਾਈ ਚੱਲੇ ਨਹੀਂ ਇੱਕ ਪੈਰੇ। ਕਹਿੰਦੇ ਇੱਕ ਪੈਰ, ਇੱਕ ਕਦਮ ਵੀ ਤੇਰੀ ਆਤਮਾ ਨਾਲ ਇਹ ਚੀਜ਼ਾਂ ਨਹੀਂ ਚੱਲ ਸਕਦੀਆਂ, ਇੱਕ ਕਦਮ ਵੀ। ਕਹਿੰਦੇ ਸਾਰਾ ਕੁਝ ਸੰਸਾਰ 'ਚ ਹੀ ਮਿਲਿਆ ਤੈਨੂੰ ਤੇ ਸੰਸਾਰ ਵਿੱਚ ਹੀ ਧਰਿਆ ਦਾ ਧਰਿਆ ਰਹਿ ਜਾਣਾ, ਕਿਉਂ ਕਰਮ ਰਿਸ਼ਤੇ ਕਰਮ ਚੀਜ਼ਾਂ ਹਨ। ਪਿਛਲੇ ਕਰਮ ਦਾ ਬੀਜਿਆ ਅੱਜ ਤੂੰ ਸੁੱਖ ਭੋਗ ਰਿਹਾ ਹੈ, ਤੇ ਜਿਹੜਾ ਇੱਥੇ ਦੁਨੀਆ ਦੇ ਵਿੱਚ ਬੀਜਦਾ ਪਿਆ ਉਹ ਵੀ ਅੱਗੇ ਤੈਨੂੰ ਉਹਦਾ ਵੀ ਦੁੱਖ ਭੋਗਣਾ ਪੈਣਾ। ਜੇ ਕਰਮ ਪੁੱਠੇ ਕਰੇਗਾ ਤਾਂ ਦੁੱਖ ਪਾਣਾ ਪੈਣਾ। ਕਹਿੰਦੇ ਸੀ ਇੱਥੇ ਉਹ ਸੁੱਖ ਲੈ ਕੇ ਦੁਨੀਆ ਨੂੰ ਤੰਗ ਕਰੇਗਾ। ਕਰਦੇ ਨਾ ਲੋਕ ਸੰਤਰੀ ਮੰਤਰੀ, ਵੱਡੇ ਲੋਕ ਗਰੀਬਾਂ ਨੂੰ ਤੰਗ। ਮਹਾਰਾਜ ਜੀ ਕਹਿੰਦੇ ਜਿਹੜਾ ਇੱਥੇ ਸੁੱਖ ਪਾ ਰਿਹਾ ਤੇ ਪਿਛਲੇ ਕਰਮਾਂ ਦਾ ਪਾ ਰਿਹਾ ਹੈ, ਜੇ ਹੁਣ ਗਰੀਬਾਂ ਅਨਾਥਾਂ ਨੂੰ ਤੰਗ ਕਰੇਗਾ ਫਿਰ ਅੱਗੇ ਸਜ਼ਾ ਤੈਨੂੰ ਮਿਲਣੀ ਹੈ, ਤਿਆਰ ਹੋ ਜਾ। ਅੱਗੇ ਕਹਿੰਦੇ ਇੱਕ ਕਦਮ ਵੀ ਇਹ ਚੀਜ਼ਾਂ ਨੇ ਤੇਰੇ ਨਾਲ ਨਹੀਂ ਤੁਰਨਾ। ਨਾਮ ਧਨ ਨਾਮ ਸੁਖ ਰਾਜਾ, ਨਾਮ ਨਾਮ ਧਨ ਨਾਮ ਸੁਖ ਰੁਖ ਰਾਜਾ, ਨਾਮ ਕੁਟੰਬ ਸਹਾਈ। ਕਹਿੰਦੇ ਨਾਮ ਦਾ ਜਿਹੜਾ ਧਨ ਹੈ ਭਾਈ, ਨਾਮ ਧਨ ਨਾਮ ਸੁਖ ਰਾਜਾ, ਸਰਬ ਨਾਮ ਕੁਟੰਬ ਸੁਖਾਈ। ਕਹਿੰਦੇ ਨਾਮ ਹੀ ਸਾਡਾ ਕੁਟੰਬ ਹੈ। ਮਹਾਰਾਜ ਕਹਿੰਦੇ ਸਾਡਾ ਤਾਂ ਮਹਾਰਾਜ ਜੀ ਕਹਿੰਦੇ ਅਖੀਰਲੀ ਪੰਕਤੀ ਅਖੀਰਲਾ ਪਦ ਹੈ। ਕਹਿੰਦੇ ਨਾਮ ਧਾਨੀ ਸਾਡਾ ਨਾਮ ਰੂਪੀ ਧਨ ਹੈ, ਨਾਮ ਹੀ ਸੁਖ ਰਾਜਾ ਹੈ, ਸੁੱਖਾਂ ਨੂੰ ਦੇਣ ਵਾਲਾ, ਨਾਮ ਹੀ ਸਾਡਾ ਪਰਿਵਾਰ ਹੈ। ਮਹਾਰਾਜ ਜੀ ਕਹਿੰਦੇ ਨਾਮ ਕੁਟੰਬ ਸਹਾਈ। ਕਹਿੰਦੇ ਨਾਮ ਹੀ ਇੱਕ ਕੁਟੰਬ ਦੀ ਤਰ੍ਹਾਂ, ਪਰਿਵਾਰ ਦੀ ਤਰ੍ਹਾਂ ਸਾਡੀ ਸਹਾਇਤਾ ਕਰ ਸਕਦਾ ਹੈ। ਇਹ ਸੱਚੇ ਨਾਮ ਤੇ ਸਾਡਾ ਵਿਸ਼ਵਾਸ ਬਣੇ। ਮਹਾਰਾਜ ਜੀ ਕਹਿੰਦੇ ਨਾਮ ਸੰਪਤ ਗੁਰੂ ਨਾਨਕ ਕੋ ਦੀ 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 ਉਹ ਮਰੇ ਨਾ ਆਵੇ ਜਾਈ। ਮਹਾਰਾਜ ਜੀ ਦੱਸੋ ਦੱਸਤਾ, ਕਹਿੰਦੇ ਮੇਰਾ ਨਾਨਕ ਦਾ ਸੱਚਾ ਧਨ ਨਾਮ ਹੀ ਹੈ। ਨਾਮ ਸੰਪਤ ਗੁਰ ਨਾਨਕ ਕੋ ਦੀਆ। ਕਹਿੰਦੇ ਸੱਚੇ ਗੁਰੂ ਨੇ ਮੈਨੂੰ ਤਾਂ ਐਸਾ ਧਨ ਬਖਸ਼ਤਾ ਨਾਮ ਦਾ, ਇਹ ਨਾਮ ਧਨ ਸਾਨੂੰ ਦੇਣਾ ਕੀਤਾ। ਨਾਨਕ ਕੋ ਦੀਆ ਉਹ ਮਰੇ ਨਾ ਆਵੇ ਜਾਈ। ਮਹਾਰਾਜ ਜੀ ਕਹਿੰਦੇ ਐਸਾ ਧਨ ਹੈ, ਇਹ ਐਸਾ ਧਨ ਹੈ, ਇਹ ਖੁੱਟ ਨਹੀਂ ਹੁੰਦਾ, ਖਤਮ ਨਹੀਂ ਹੁੰਦਾ। ਮਹਾਰਾਜ ਜੀ ਕਹਿੰਦੇ ਜਦੋਂ ਇਹ ਮਿਲਦਾ ਨਾ, ਆਤਮਾ ਮਰਦੀ ਨਹੀਂ ਫਿਰ। ਕਹਿੰਦੇ ਆਤਮਾ ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਹੈ, ਉਹ ਮਰੇ ਨਾ ਆਵੇ ਜਾਈ, ਆਵਣ ਜਾਣ ਦਾ ਚੱਕਰ ਹੀ ਖਤਮ ਹੋ ਜਾਂਦਾ। ਇਹ ਨਾਮ ਧਨ ਐਸਾ ਧਨ ਹੈ, ਨਾਮ ਧਨ ਨਾਮ ਸੁਖ ਰਾਜਾ। ਕਹਿੰਦੇ ਅਸੀਂ ਸੁੱਖ, ਸਾਰੇ ਸੁੱਖਾਂ ਦਾ ਰਾਜਾ ਨਾਮ ਹੈ।
ਜਿਹੜੇ ਸੁੱਖ ਆਵੀ ਨੂੰ ਅਸੀਂ ਲੱਭਦੇ ਆ ਨਾ ਕਿ ਸੁੱਖ ਮਿਲ ਜਾਵੇ, ਸੁੱਖ ਮਿਲ ਜਾਵੇ, ਦੌੜਦੇ ਆ, ਭੱਜਦੇ ਆ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਤਾਂ ਰਾਜਾ ਨਾਮ ਹੈ। ਕਹਿੰਦੇ ਜੇ ਨਾਮ ਲੈ ਲਿਆ ਤੇ ਸਾਰੇ ਸੁੱਖ ਮਿਲ ਗਏ। ਨਾਮ ਸਾਡਾ ਕੁਟੰਬ ਹੈ। ਜਿਵੇਂ ਪਰਿਵਾਰ ਤੇ ਅਸੀਂ ਭਰੋਸਾ ਕਰਦੇ ਹਾਂ ਕਿ ਪਰਿਵਾਰ ਮੇਰੇ ਨਾਲ ਹੈ, ਮੈਨੂੰ ਕੋਈ ਦੁੱਖ ਕਲੇਸ਼ ਨਹੀਂ ਹੁੰਦਾ। ਕਹਿੰਦੇ ਇੱਕ ਵਾਰੀ ਯਕੀਨ ਕਰਕੇ, ਭਰੋਸਾ ਕਰਕੇ ਕਹਿੰਦੇ ਨਾਮ ਨੂੰ ਪਰਿਵਾਰ ਬਣਾਓ, ਨਾਮ ਨੂੰ ਕੁਟੰਬ ਬਣਾਓ। ਕਹਿੰਦੇ ਨਾਮ ਜਿਹੜਾ ਉਹ ਕੁਟੰਬ ਦੀ ਤਰ੍ਹਾਂ ਦਰਗਾਹ ਤੱਕ ਨਿਭੇਗਾ, ਕਹਿੰਦੇ ਉਹ ਸਹਾਇਤਾ ਕਰੇਗਾ। ਸੰਗ ਨਾਮ ਸੰਪਤ, ਮਹਾਰਾਜ ਜੀ ਕਹਿੰਦੇ ਸਾਡੀ ਸੰਪਤੀ ਨਾਮ ਹੈ। ਗੁਰ ਨਾਨਕ ਕੋ ਦੀ, ਮਹਾਰਾਜ ਜੀ ਕਹਿੰਦੇ ਸੱਚੇ ਨਾਨਕ ਗੁਰੂ ਨੇ ਨਾਨਕ ਨੂੰ ਇਹ ਵਸਤੂ ਦੇਤੀ, ਇਹ ਨਾਮ ਦੇਤਾ ਜਿਹੜਾ ਮਰਨ ਤੋਂ ਬਚਾਉਂਦਾ ਹੈ, ਉਹ ਮਰੇ ਨਾ ਆਵੇ ਜਾਈ। ਕਹਿੰਦੇ ਜਿਹਨੂੰ ਇਹ ਮਿਲ ਜਾਂਦਾ ਨਾ, ਕਹਿੰਦੇ ਉਹ ਮਰਦਾ ਜੰਮਦਾ ਨਹੀਂ, ਉਹ ਜੰਮਣ ਮਰਨ ਤੋਂ ਉਹਦੀ ਆਤਮਾ ਬਚ ਜਾਂਦੀ ਹੈ, ਰਹਿਤ ਹੋ ਜਾਂਦੀ ਹੈ। ਇਹ ਅੱਜ ਦੇ ਸ਼ਬਦ ਦੀ ਭਾਈ ਵਿਚਾਰ ਹੈ। ਗੁਰੂ ਅਰਜਨ ਦੇਵ ਮਹਾਰਾਜ ਪੰਚਪਦੇ ਸ਼ਬਦ ਵਿੱਚ ਦੇਖੋ ਬੜੇ ਪਿਆਰ ਨਾਲ ਸਾਨੂੰ ਸੁਚੇਤ ਕਰਦੇ ਹਨ, ਸਾਨੂੰ ਸਿੱਖਿਆ ਦਿੰਦੇ ਹਨ। ਨਾਮ ਦੀਆਂ ਬਰਕਤਾਂ ਜਿੱਥੇ ਦੱਸਦੇ ਹਨ, ਉੱਥੇ ਸੰਸਾਰੀ ਕੁਟੰਬ, ਸੰਸਾਰੀ ਰਿਸ਼ਤਿਆਂ ਬਾਰੇ ਦੱਸਦੇ ਹਨ ਕਿ ਇਹ ਸੰਸਾਰ ਤੇ ਜਿੰਨਾ ਅਸੀਂ ਮੋਹ ਕਰਦੇ ਹਾਂ, ਜਿੰਨਾ ਕੁਝ ਇਕੱਠਾ ਕਰਦੇ ਹਾਂ, ਅਤਿਆਚਾਰ ਕਰਦੇ ਹਾਂ ਲੋਕਾਂ ਤੇ, ਇਹ ਸਭ ਕੁਝ ਇੱਕ ਕਦਮ ਵੀ ਸਾਡੀ ਆਤਮਾ ਦੇ ਨਾਲ ਨਹੀਂ ਨਿਭ ਸਕਦਾ ਪਿਆਰਿਓ। ਇਹ ਸੰਸਾਰ ਵਿੱਚ ਹੀ ਰਹਿ ਜਾਂਦਾ ਸਾਰਾ ਕੁਝ। ਅਸੀਂ ਨਾਮ ਦਾ ਧਨ ਇਕੱਠਾ ਕਰੀਏ, ਬੰਦਗੀ ਕਰੀਏ, ਭੋਜਨ ਕਰੀਏ, ਸ਼ੁਭ ਅਮਲ ਧਾਰਨ ਕਰੀਏ, ਜਿਹਦੇ ਨਾਲ ਸਾਡੀ ਆਤਮਾ ਜਿਹੜੀ ਉਹ ਜੰਮਣ ਮਰਨ ਤੋਂ ਬਚ ਜਾਵੇਗੀ। ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।